ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਉਗਵੇ ਸੂਰ ਨਾ ਜਾਪੇ ਚੰਦ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਵੇਦ ਪਾਠ ਸੰਸਾਰ ਕੀ ਕਾਰ, ਪੜ ਪੜ ਪੰਡਤ ਕਰਹਿ ਵਿਚਾਰ। ਬਿਨ ਬੂਝੇ ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ ਪਾਰ। ਇਸ ਸ਼ਬਦ ਅੰਦਰ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਹਨ, ਜਿਸ ਤਰ੍ਹਾਂ ਦੀਵਾ ਬਲੇ ਅੰਧੇਰਾ ਜਾਏ, ਦੀਵਾ ਬਲਦਾ ਹੈ, ਜਗਦਾ ਹੈ, ਹਨੇਰਾ ਦੂਰ ਹੋ ਜਾਂਦਾ ਹੈ। ਭਾਵ ਦੀਵਾ ਹਨੇਰੇ ਨੂੰ ਦੂਰ ਕਰ ਦਿੰਦਾ ਹੈ। ਵੇਦ ਪਾਠ ਮਤ ਪਾਪਾਂ ਖਾਏ। ਇਸ ਤਰ੍ਹਾਂ ਧਾਰਮਿਕ ਵੇਦ ਆਦਿਕ ਗ੍ਰੰਥਾਂ ਦੀ ਜੋ ਬਾਣੀ ਅਨੁਸਾਰ ਮੱਤ ਢਾਲੀ ਜਾਵੇ ਜਾਂ ਢਲੀ ਹੋਈ ਮੱਤ, ਇਹ ਪਾਪਾਂ ਦਾ ਨਾਸ ਕਰ ਦਿੰਦੀ ਹੈ। ਉਗਵੈ ਸੂਰ ਨਾ ਜਾਪੇ ਚੰਦ। ਜਦੋਂ ਸੂਰਜ ਚੜ੍ਹ ਪੈਂਦਾ ਹੈ ਤਾਂ ਚੰਦਰਮਾ ਨਜ਼ਰ ਨਹੀਂ ਆਉਂਦਾ ਉੱਥੇ। ਇਸੇ ਤਰ੍ਹਾਂ ਜਹ ਗਿਆਨ ਪ੍ਰਗਾਸ ਤਹ ਅਗਿਆਨ ਮਿਟੰਤ। ਜਿੱਥੇ ਗੁਰੂ ਦਾ ਗਿਆਨ ਪ੍ਰਗਾਸ ਹੋ ਜਾਂਦਾ ਹੈ ਜਿਸ ਹਿਰਦੇ ਵਿੱਚ, ਉੱਥੇ ਅਗਿਆਨ ਮਿਟ ਜਾਂਦਾ ਹੈ। ਇਹ ਦੋ ਗੱਲਾਂ ਨਹੀਂ ਹੋ ਸਕਦੀਆਂ ਵੀ ਦੀਵਾ ਵੀ ਬਲੀ ਜਾਂਦਾ ਹੋਵੇ ਤੇ ਉੱਥੇ ਹਨੇਰਾ ਵੀ ਹੋਵੇ। ਇਹ ਨਹੀਂ ਹੋ ਸਕਦਾ ਵੀ ਗਿਆਨ ਵੀ ਹੋਵੇ ਤੇ ਉੱਥੇ ਅਗਿਆਨ ਵੀ ਹੋਵੇ। ਪਰ ਗੁਰੂ ਦਾ ਇਹ ਰੱਬੀ ਨਿਯਮ ਹੈ, ਜਿੱਥੇ ਗਿਆਨ ਪ੍ਰਗਾਸ ਹੈ ਉੱਥੇ ਅਗਿਆਨ ਮਿਟ ਜਾਂਦਾ ਹੈ। ਸੋ ਇਹ ਲੁਕਾਈ ਅਗਿਆਨ ਦੇ ਵਿੱਚ ਬੜੇ ਗਲਤ ਕੰਮ ਕਰ ਰਹੀ ਹੈ, ਕਿਉਂਕਿ ਗਿਆਨ ਤੋਂ ਅਸੀਂ ਸੱਖਣੇ ਹਾਂ। ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਵੀ ਬਹੁਤਾ ਕੁਝ ਖਾ ਪੀ ਕੇ ਹੀ ਵਾਪਸ ਆ ਜਾਂਦੇ ਹਾਂ, ਗੁਰੂ ਦਾ ਗਿਆਨ ਨਹੀਂ ਲੈ ਕੇ ਆਉਂਦੇ। ਸੋ ਗੁਰੂ ਦਾ ਗਿਆਨ ਸਾਨੂੰ ਪ੍ਰਾਪਤ ਕਰਨਾ ਚਾਹੀਦਾ ਹੈ। ਸੋ ਬਾਬਾ ਕਬੀਰ ਜੀ ਇਸ ਤਰ੍ਹਾਂ ਫਰਮਾਨ ਕਰ ਰਹੇ ਹਨ, ਕਬੀਰ ਜਹਾਂ ਗਿਆਨ ਤਹ ਧਰਮ ਹੈ। ਵੀ ਜੇ ਗਿਆਨ ਹੈ, ਗਿਆਨ ਦੇ ਨਾਲ ਹੀ ਮਨੁੱਖ ਧਰਮੀ ਹੋ ਸਕਦਾ ਹੈ। ਕਿਸੇ ਕੱਪੜੇ ਪਾ ਕੇ ਕੋਈ ਮਨੁੱਖ ਧਰਮੀ ਨਹੀਂ ਇਕੱਲਾ ਹੋ ਸਕਦਾ। ਵੇਦ ਪਾਠ ਸੰਸਾਰ ਕੀ ਕਾਰ।
ਜਿਹੜੇ ਵੇਦ ਆਦਿਕ ਧਰਮ ਪੁਸਤਕਾਂ ਦੇ ਜਿਹੜੇ ਪਾਠ, ਜਿਹੜਾ ਪਾਠ ਹੈ, ਕੇਵਲ ਪਾਠ ਹੀ ਕਰੀ ਜਾਣਾ, ਜਿਸ ਤਰ੍ਹਾਂ ਪੜ੍ਹੀ ਜਾਣਾ, ਪੜ੍ਹੀ ਜਾਣਾ, ਨਾ ਸਮਝਣਾ, ਨਾ ਕੋਈ ਅਮਲ। ਗੁਰੂ ਜੀ ਕਹਿੰਦੇ ਇਹ ਤਾਂ ਦੁਨੀਆ ਦਾ ਇੱਕ ਵਿਹਾਰ ਕਿਰਤੀ ਹੈ। ਸੋ ਇਸ ਵਿੱਚ ਵੀ ਕੋਈ ਸ਼ੱਕ ਨਹੀਂ, ਇਸ ਨੂੰ ਠੁਕਰਾਇਆ ਨਹੀਂ ਜਾ ਸਕਦਾ ਵੀ ਬਹੁਤ ਹੀ ਸਾਡਾ ਬਹੁਤੇ ਲੋਕਾਂ ਦਾ ਇਹ ਜੋ ਗੁਰਬਾਣੀ ਨੂੰ ਆਪਣਾ ਰੋਜੀ ਰੋਟੀ ਹੀ ਬਣਾਇਆ ਹੋਇਆ ਹੈ। ਪੜ੍ਹ ਪੜ੍ਹ ਪੰਡਤ ਕਰੇ ਵਿਚਾਰ। ਵਿਦਵਾਨ ਲੋਕ ਇਹਨੂੰ ਪੜ੍ਹ ਪੜ੍ਹ ਕੇ ਇਹਨਾਂ ਦੇ ਸਿਰਫ ਅਰਥ ਕਰੀ ਜਾਂਦੇ ਹਨ, ਪੜ੍ਹੀ ਜਾਂਦੇ ਹਨ, ਪਰ ਅਮਲ ਨਹੀਂ, ਅਮਲ ਨਹੀਂ, ਕੇਵਲ ਪੜ੍ਹੀ ਜਾਂਦੇ ਹੈ। ਗੁਰੂ ਦੇ ਆਪਣੇ ਬੋਲ ਹਨ, ਪੜ੍ਹਿਆ ਮੈਲ ਨਾ ਉਤਰੇ ਪੁੱਛੋ ਗਿਆਨੀਆਂ ਜਾਏ, ਬਿਨ ਬੂਝੇ ਸਭ ਹੋਏ ਖੁਆਰ। ਜਦ ਤੱਕ ਅਸੀਂ ਗੁਰਬਾਣੀ ਨੂੰ ਪੜ੍ਹ ਕੇ ਬੁੱਝਦੇ ਨਹੀਂ, ਸਮਝਦੇ ਨਹੀਂ, ਅਮਲ ਨਹੀਂ ਕਰਦੇ, ਤੇ ਗੁਰੂ ਜੀ ਕਹਿੰਦੇ ਵੀ ਇਹ ਦੁਨੀਆ ਖੱਜਲ ਖੁਆਰ ਹੀ ਹੋਈ ਜਾਂਦੀ ਹੈ। ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਸਾਨੂੰ ਜਪੁਜੀ ਸਾਹਿਬ ਦੇ ਅੰਦਰ ਹੀ ਦਰਸਾ ਗਏ ਹਨ, ਸਮਝਾ ਗਏ ਹਨ। ਗਾਵੀਏ, ਸੁਣੀਏ, ਮਨ ਰੱਖੀਏ ਭਾਉ। ਇਹ ਰੱਬੀ ਬਾਣੀ ਨੂੰ ਗਾਉਣਾ ਚਾਹੀਦਾ ਹੈ। ਗਾਵੀਏ, ਸੁਣੀਏ, ਉਸ ਤੋਂ ਬਾਅਦ ਸੁਣਨਾ ਚਾਹੀਦਾ ਹੈ। ਸੋ ਗੁਰਬਾਣੀ ਸੁਣੀ ਤਾਂ ਜਾ ਸਕਦੀ ਹੈ ਜੇ ਸਮਝ ਆਊਗੀ, ਸਮਝ ਤਾਂ ਆ ਸਕਦੀ ਹੈ ਜੇ ਵਿਚਾਰ ਕਰਾਂਗੇ ਤਾਂ। ਸੋ ਰਹੋ ਵਿਚਾਰ ਜੀ। ਆਪਾਂ ਸਮਝ ਰਹੇ ਸੀ, ਬਿਨ ਬੂਝੇ ਸਭ ਹੋਏ ਖੁਆਰ। ਹਉ ਵਾਰੀ ਜੀਉ ਵਾਰੀ ਪੜ੍ਹ ਬੁੱਝ ਮਨ ਵਸਾਵਣਿਆ। ਗੁਰੂ ਜੀ ਕਹਿੰਦੇ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ, ਉਹਨਾਂ ਤੋਂ ਸਦਕੇ ਜਾਂਦੇ ਹਾਂ ਜਿਹੜੇ ਇਸ ਰੱਬੀ ਬਾਣੀ ਨੂੰ ਪੜ੍ਹਦੇ ਆ, ਮੁੜ ਕੇ ਬੁੱਝਦੇ ਆ, ਮੁੜ ਕੇ ਮਨ ਵਿੱਚ ਵਸਾ ਲੈਂਦੇ ਹਨ। ਬਿਨ ਬੂਝੇ ਸਭ ਹੋਏ ਖੁਆਰ, ਨਹੀਂ ਤਾਂ ਖੱਜਲ ਖੁਆਰੀ ਹੈ ਬਿਨਾਂ ਬੁੱਝਣ ਤੋਂ। ਨਾਨਕ ਗੁਰਮੁਖ ਉਤਰਸ ਪਾਰ। ਹੇ ਨਾਨਕ, ਉਹ ਮਨੁੱਖ ਪਾਪਾਂ ਦੇ ਹਨੇਰੇ ਤੋਂ ਪਾਰ ਲੰਘ ਜਾਂਦਾ ਹੈ, ਉਹ ਮਨੁੱਖ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ, ਉਹ ਮਨੁੱਖ ਕਰਮ ਕਾਂਡਾਂ ਤੋਂ ਪਾਸੇ ਹਟ ਜਾਂਦਾ ਹੈ। ਕਿਹੜਾ? ਜਿਸ ਨੇ ਆਪਣੀ ਮੱਤ ਗੁਰੂ ਦੇ ਹਵਾਲੇ ਕਰ ਦਿੱਤੀ, ਗੁਰਮੁਖ ਬਣ ਗਿਆ। ਜਿਹੜਾ ਗੁਰਮੁਖ ਬਣ ਗਿਆ, ਜਿਹਨੇ ਮੁਖ ਆਪਣੇ ਗੁਰੂ ਵਾਲੇ ਪਾਸੇ ਕਰ ਲਿਆ। ਕਿਉਂਕਿ ਗੁਰਮੁਖ ਤੇ ਮਨਮੁਖ ਵਿੱਚ ਅੰਤਰ ਬਹੁਤ ਹੈ।
ਗੁਰਮੁਖ ਦਾ ਕੰਮ ਕੀ ਆ? ਕਿਉਂਕਿ ਕਿਸੇ ਕੰਮ ਤੋਂ ਕਿਸੇ ਮਨੁੱਖ ਦਾ ਨਾਂ ਪੈਂਦਾ ਹੈ। ਜੇ ਕੋਈ ਚੋਰੀਆਂ ਕਰਦਾ, ਉਹਦਾ ਨਾਂ ਚੋਰ ਪੈ ਜਾਂਦਾ ਹੈ। ਜੇ ਕੋਈ ਗੱਡੀ ਵਹੀਕਲ ਚਲਾਉਂਦਾ, ਉਹਦਾ ਨਾਂ ਡਰਾਈਵਰ ਪੈ ਜਾਂਦਾ ਹੈ। ਜੇ ਕੋਈ ਸੋਨੇ ਦਾ ਕੰਮ ਕਰਦਾ, ਉਹਦਾ ਨਾਂ ਸੁਨਿਆਰ ਪੈ ਜਾਂਦਾ ਹੈ। ਇਸ ਤਰ੍ਹਾਂ ਗੁਰਮੁਖ ਵੀ ਕਿਸੇ ਕੰਮ ਤੋਂ ਹੈ। ਗੁਰਮੁਖ ਦਾ ਕੰਮ ਕੀ ਆ? ਗੁਰਮੁਖ ਗਾਵੇ, ਗੁਰਮੁਖ ਬੁੱਝੇ, ਗੁਰਮੁਖ ਸ਼ਬਦ ਵਿਚਾਰੇ। ਇਹ ਗੁਰਮੁਖ ਦੇ ਕੰਮ ਹੋਇਆ ਕਰਦੇ ਹਨ। ਤੇ ਜਿਹੜੇ ਮਨਮੁਖ ਆ, ਉਹ ਇਹ ਕੰਮ ਨਹੀਂ ਕਰਦੇ। ਹਰ ਨਾਮ ਨਾ ਚੇਤੇ, ਸ਼ਬਦ ਨਾ ਵਿਚਾਰੇ, ਇਹ ਮਨਮੁਖ ਕਾ ਵਿਚਾਰ। ਇਹ ਮਨਮੁਖਾਂ ਦੇ ਕੰਮ ਹੈ। ਸੋ ਇਸ ਤਰ੍ਹਾਂ ਇਹ ਸ਼ਬਦ ਦਾ ਨਿਚੋੜ ਕੀ ਹੈ ਵੀ ਸਾਨੂੰ ਗੁਰੂ ਤੋਂ ਗਿਆਨ ਲੈਣਾ ਚਾਹੀਦਾ ਹੈ, ਗੁਰਬਾਣੀ ਨੂੰ ਪੜ੍ਹਨਾ ਤਾਂ ਚਾਹੀਦਾ ਹੈ, ਪਰ ਪੜ੍ਹਨ ਤੋਂ ਬਾਅਦ ਇਹਨੂੰ ਸਮਝਣਾ ਚਾਹੀਦਾ ਹੈ, ਸਮਝ ਤੋਂ ਬਾਅਦ ਉੱਤੇ ਅਮਲ ਕਰਨਾ ਚਾਹੀਦਾ ਹੈ, ਫਿਰ ਪ੍ਰਾਪਤੀ ਹੈ, ਫਿਰ ਸਫਲਤਾ ਹੈ। ਪਰ ਸਾਡਾ ਪੜ੍ਹਨ ਤੇ ਜ਼ਿਆਦਾ ਜ਼ੋਰ ਲੱਗ ਰਿਹਾ ਹੈ, ਸਮਝਣ ਤੇ ਘੱਟ, ਜਾਂ ਸਾਡਾ ਖਾਣ ਪੀਣ ਤੇ ਜ਼ਿਆਦਾ ਜ਼ੋਰ ਲੱਗ ਰਿਹਾ ਹੈ। ਕੋਈ ਅਸੀਂ ਧਾਰਮਿਕ ਸਮਾਗਮ ਕਰਨਾ, ਉੱਥੇ ਬੜਾ ਆਹ ਬਣਾਓ ਜੀ, ਆਹ ਬਣਾਓ ਜੀ, ਬੁਲਾਉਣ ਵਾਲੇ ਕਹਿੰਦੇ ਵਧੀਆ ਬਣਾਈ ਵੀ, ਪਰ ਜਿਹੜੀ ਵੀ ਚੀਜ਼ ਅਸੀਂ ਮੂੰਹ ਦੇ ਵਿੱਚ ਪਾਵਾਂਗੇ, ਉਹ ਸਰੀਰ ਦਾ ਅੰਗ ਬਣੂਗੀ, ਸਰੀਰ 'ਚ ਤਾਕਤ ਪਾਊਗੀ। ਜਿਹੜੀ ਆਵਾਜ਼ ਅਸੀਂ ਕੰਨ ਵਿੱਚ ਪਾਵਾਂਗੇ, ਉਹਨੇ ਸਾਡੇ ਮਨ ਤੇ ਅਸਰ ਕਰਨਾ ਹੈ। ਇਸ ਲਈ ਢਿੱਡ ਵਿੱਚ ਪਾਉਣ ਦੀ ਵੀ ਲੋੜ ਹੈ ਤੇ ਕੰਨ ਵਿੱਚ ਪਾਉਣ ਦੀ ਵੀ ਲੋੜ ਹੈ। ਸੋ ਇਸ ਲਈ ਕੀ ਕਰਨਾ ਚਾਹੀਦਾ? ਸਮਾਪਤੀ ਤੇ ਬੇਨਤੀ ਆ ਵੀ ਇਹ ਗੁਰਬਾਣੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਚਨ ਮੰਨਦੇ ਹੋਏ ਸਾਨੂੰ ਪੜ੍ਹਨਾ ਚਾਹੀਦਾ ਹੈ ਤੇ ਸਮਝਣਾ ਚਾਹੀਦਾ ਤੇ ਅਮਲ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।